Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਥਿਤ ਵੀਡੀਓ ਨੂੰ ਵਾਇਰਲ ਕਰਨ ਵਾਲਾ ਜਗਮਨ Samra ਲਗਾਤਾਰ ਦਾਅਵੇ ਕਰ ਰਿਹਾ ਕਿ ਉਸ ਵੱਲੋਂ ਪਾਏ ਗਏ ਵੀਡੀਓ ਅਸਲੀ ਹਨ। ਦੂਜੇ ਪਾਸੇ punjab ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਦਾਅਵੇ ਮੁਤਾਬਕ ਇਹ A I generated video ਸੀ, ਜਿਸ ਨੂੰ ਮੋਹਾਲੀ ਦੀ ਅਦਾਲਤ ਦੇ ਹੁਕਮਾਂ ਤੋਂ ਬਾਅਦ ਗੂਗਲ ਅਤੇ ਫੇਸਬੁੱਕ ਤੋਂ ਹਟਾ ਦਿੱਤਾ ਗਿਆ। ਪਰ ਜਗਮਨ Samra ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਗਾਤਾਰ ਵੀਡੀਓ ਪਾ ਕੇ punjab ਸਰਕਾਰ, punjab ਦੀਆਂ ਏਜੰਸੀਆਂ ਔਰ ਆਮ ਆਦਮੀ ਪਾਰਟੀ ਨੂੰ ਚੁਣੌਤੀ ਦੇ ਰਿਹਾ ਹੈ। ਉਸ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਸਨੇ ਕਈ ਤਰ੍ਹਾਂ ਦੇ ਨਵੇਂ ਦਾਅਵੇ ਕੀਤੇ ਹਨ। ਸੋ ਉਹ ਦਾਅਵੇ ਕੀ ਨੇ, ਜਗਮਨ Samra ਦਾ ਪਿਛੋਕੜ ਕੀ ਹੈ ਔਰ A I technique ਕੀ ਹੈ ਜਿਹਦੇ ਨਾਲ ਇਸ ਤਰ੍ਹਾਂ ਦੇ ਵੀਡੀਓ ਜਿਹੜੇ ਹੈ ਅਸਲ ਦਿਖਣ ਵਰਗੇ ਵੀਡੀਓ ਬਣਾਏ ਜਾ ਸਕਦੇ ਹਨ, ਉਸ ਦੀ ਉੱਤੇ ਚਰਚਾ ਅਸੀਂ ਅੱਜ ਕਰਾਂਗੇ। ਸੋ ਪਹਿਲਾਂ ਜਗਮਨ Samra ਦੇ ਪਿਛੋਕੜ ਬਾਰੇ ਜਾਣ ਲੈਂਦੇ ਹਾਂ। ਜਗਮਨ Samra ਦੇ ਪਿਛੋਕੜ ਬਾਰੇ ਦੱਸਿਆ ਜਾ ਰਿਹਾ ਹੈ ਕਿ ਉਹ ਸੰਗਰੂਰ ਦਾ ਰਹਿਣ ਵਾਲਾ ਹੈ ਔਰ ਕਿਸੇ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਨੇੜੇ ਵੀ ਰਿਹਾ ਔਰ ਪੀਪਲਜ਼ ਪਾਰਟੀ ਆਫ punjab ਦੇ ਵਿੱਚ ਕੰਮ ਕਰਦਾ ਰਿਹਾ। ਉਸ ਦੇ ਖਿਲਾਫ ਭਾਰਤ ਦੇ ਵਿੱਚ ਚਾਰ ਮਾਮਲੇ ਦਰਜ ਨੇ। ਧੋਖਾਧੜੀ ਦੇ ਮਾਮਲਿਆਂ ਦੇ ਵਿੱਚ ਉਹ ਫਰੀਦਕੋਟ ਜੇਲ੍ਹ ਵਿੱਚ ਬੰਦ ਸੀ। ਉੱਥੋਂ ਉਹ ਜੇਲ੍ਹ ਤੋੜ ਕੇ ਫਰਾਰ ਹੋਇਆ ਔਰ ਫਿਰ ਨੇਪਾਲ ਦੇ ਰਾਹੀਂ Canada ਪਹੁੰਚ ਗਿਆ, ਜਿੱਥੇ ਉਹ ਕੈਨੇਡੀਅਨ ਸਿਟੀਜ਼ਨ ਬਣ ਗਿਆ ਤੇ ਉਸ ਦਾ ਦਾਅਵਾ ਹੈ ਕਿ ਉਸ ਕੋਲ ਅਮਰੀਕਾ ਦੀ ਸਿਟੀਜ਼ਨਸ਼ਿਪ ਵੀ ਹੈ। ਜਗਮਨ Samra ਬਾਰੇ ਇੱਕ ਜਾਣਕਾਰੀ ਇਹ ਵੀ ਸਾਹਮਣੇ ਆਉਂਦੀ ਹੈ ਕਿ ਉਹ ਸੀਨੀਅਰ ਭਾਜਪਾ ਆਗੂ ਅਤੇ ਸਾਬਕਾ ਕੇਂਦਰੀ ਖੇਤੀ ਮੰਤਰੀ ਨਰਿੰਦਰ ਸਿੰਘ ਤੋਮਰ ਦੇ ਬੇਟੇ ਦਾ ਕਰੀਬੀ ਹੈ। ਨਵਾਂ ਵੀਡੀਓ ਤੇ ਨਵਾਂ ਦਾਅਵਾ। ਹੁਣ Samra ਨੇ ਇੱਕ ਹੋਰ ਵੀਡੀਓ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਉਸ ਦੇ ਜੱਦੀ ਪਿੰਡ ਵਿੱਚ ਔਰ ਉਸ ਦੇ ਨੇੜਲੇ ਦੂਰਲੇ ਰਿਸ਼ਤੇਦਾਰਾਂ ਨੂੰ ਪੁਲਿਸ ਤੰਗ ਪਰੇਸ਼ਾਨ ਕਰ ਰਹੀ ਹੈ। ਉਸ ਦਾ ਕਹਿਣਾ ਹੈ ਕਿ ਉਸ ਨੇ ਇਹ ਵੀਡੀਓ ਜਾਰੀ ਕੀਤਾ ਹੈ ਤੇ ਉਹ ਇਸ ਦੀ ਜ਼ਿੰਮੇਵਾਰੀ ਲੈਂਦਾ ਹੈ। ਉਸ ਦੇ ਖਿਲਾਫ ਸਰਕਾਰ ਜੋ ਕਰਨਾ ਚਾਹੁੰਦੀ ਹੈ ਉਹ ਕਰ ਸਕਦੀ ਹੈ, ਪਰ ਉਸ ਦੇ ਰਿਸ਼ਤੇਦਾਰਾਂ ਨੂੰ ਤੰਗ ਪਰੇਸ਼ਾਨ ਨਾ ਕਰੇ। ਜਗਮਨ Samra ਕੁਝ ਅਜਿਹੇ ਵੀਡੀਓ ਹੋਣ ਦਾ ਦਾਅਵਾ ਕਰ ਰਿਹਾ ਹੈ ਜਿਸ ਵਿੱਚ ਉਹ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਨਾਂ ਲੈ ਕੇ ਉਹਨਾਂ ਦੀਆਂ ਤਸਵੀਰਾਂ ਦੇ ਹਵਾਲੇ ਨਾਲ ਕੁਝ ਵੀਡੀਓ ਹੋਣ ਦਾ ਦਾਅਵਾ ਕਰਦਾ ਹੈ। ਉਹ ਦਾਅਵਾ ਕਰਦਾ ਹੈ ਕਿ ਜੇ ਉਹ ਇਸ ਤਰ੍ਹਾਂ ਦੇ ਵੀਡੀਓ ਜਾਰੀ ਕਰ ਦੇਗਾ ਤਾਂ ਇਸ ਨਾਲ punjab ਦੇ ਵਿੱਚ ਦੰਗੇ ਵੀ ਭੜਕ ਸਕਦੇ ਹਨ। ਉਹ ਇੱਕ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਧਮਕੀਆਂ ਦੇ ਰਿਹਾ ਤੇ ਉਹ ਨਾਂ ਲਏ ਬਿਨਾਂ ਦਾਅਵਾ ਕਰਦਾ ਹੈ ਕਿ ਉਸ ਦਾ ਕੋਈ ਕੁਝ ਵੀ ਨਹੀਂ ਵਿਗਾੜ ਸਕਦਾ। ਉਹ ਅਮਰੀਕਾ ਔਰ Canada ਦਾ ਸਿਟੀਜ਼ਨ ਹੈ ਔਰ ਜੇ ਕੋਈ ਇਹ ਸਾਬਤ ਕਰ ਦੇਵੇ ਕਿ ਉਸ ਵੱਲੋਂ ਜਾਰੀ ਕੀਤਾ ਗਿਆ ਵੀਡੀਓ ਨਕਲੀ ਹੈ ਜਾਂ A I generated ਹੈ, ਤਾਂ ਉਸ ਕੋਲ ਉਸ ਦੇ ਦੋ ਖਾਤਿਆਂ ਵਿੱਚ ਇੱਕ ਦੇ ਵਿੱਚ ਦੋ ਲੱਖ ਡਾਲਰ ਹਨ, ਦੂਜੇ ਦੇ ਵਿੱਚ ਚਾਰ ਲੱਖ ਡਾਲਰ ਹਨ। ਉਹ ਪੈਸੇ ਉਹ ਉਸ ਵਿਅਕਤੀ ਨੂੰ ਦੇਣ ਲਈ ਤਿਆਰ ਹੈ, ਬਸ਼ਰਤੇ ਉਹ ਸਾਹਮਣੇ ਆ ਕੇ ਉਸ ਦੇ ਜਿਹੜੇ ਵੀਡੀਓ ਹੈ ਉਸ ਨੂੰ A I generated ਸਾਬਤ ਕਰੇ।
ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ A I the video ਕਹੀ ਜਾਂਦੇ ਆ, ਉਹ ਭਰਾਵੋ ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ।
ਤਿੰਨ ਚਾਰ ਪਰਚੇ ਪਹਿਲਾਂ ਵੀ ਆ, ਕੈਨੇਡੀਅਨ ਸਿਟੀਜ਼ਨ ਆ ਵੀਹ ਸਾਲਾਂ ਦਾ। ਵੀਡੀਓ 'ਚ ਪਾ ਕੇ ਕਿਸੇ ਵੀ ਏ ਆਈ ਤੋਂ, ਚੈਟ ਜੀਪੀਟੀ ਆ, ਗਰੋਕ ਆ, ਕਿਤੇ ਜਾ ਕੇ ਪੁੱਛ ਲਓ ਵੀ ਵੀਡੀਓ ਨਕਲੀ ਆ ਕਿ ਅਸਲੀ ਆ, ਇਹ ਫੋਟੋ ਅਸਲੀ ਆ ਕਿ ਨਕਲੀ ਆ, ਏ ਆਈ ਨਾਲ ਬਣਾਈ ਆ ਕਿ ਨਹੀਂ ਬਣਾਈ। ਆਹ ਬੰਦਾ ਕੌਣ ਹੈ, ਲਾਲੇ ਬਾਰੇ ਵੀ, ਇਹਦੇ ਬਾਰੇ ਵੀ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ, ਫੇਰ ਕੋਈ ਕਹਿ ਦਵੇ ਏ ਆਈ ਆ। ਅੱਠ ਵੀਡੀਓ ਨੇ ਇਹਦੀਆਂ, ਅੱਠ।
ਇਸ ਵੀਡੀਓ ਦੇ ਵਿੱਚ ਜਗਮਨ Samra ਇਹ ਵੀ ਦਾਅਵਾ ਕਰ ਰਿਹਾ ਕਿ ਉਸ ਕੋਲ ਅੱਠ ਵੀਡੀਓ ਹੋਰ ਪਏ ਨੇ, ਜਿਸ ਦੇ ਵਿੱਚੋਂ ਤਿੰਨ ਲਾਲੇ ਦੇ ਹਨ। ਹੁਣ ਇਹ ਲਾਲਾ ਕੌਣ ਹੈ, ਕਿਸ ਦੀ ਗੱਲ ਕਰ ਰਿਹਾ ਹੈ, ਉਹ ਉਸਨੇ ਸਾਫ਼ ਨਹੀਂ ਕੀਤਾ। ਸੋ ਇਹਨਾਂ ਵੀਡੀਓਜ਼ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਜੇ ਉਸਦੇ ਰਿਸ਼ਤੇਦਾਰਾਂ ਨੂੰ ਜਾਂ ਉਸਦੇ ਕਬੀਲੇ ਦੇ ਲੋਕਾਂ ਨੂੰ ਗਲਤ ਤਰੀਕੇ ਨਾਲ, ਨਜਾਇਜ਼ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਗਿਆ ਤਾਂ ਉਹ ਵੀਡੀਓ ਜਾਰੀ ਕਰ ਦੇਗਾ। ਤੇ ਰਸ਼ੀਅਨ ਮਹਿਲਾ ਨਾਲ ਉਸਨੇ ਮੁਲਾਕਾਤ ਕੀਤੀ ਹੈ, ਜਿਸ ਦੀ ਉਹ ਤਸਵੀਰ ਵੀ ਜਾਰੀ ਕਰ ਦੇਵੇਗਾ। ਸੋ ਇਸ ਤਰ੍ਹਾਂ ਦੀਆਂ ਧਮਕੀਆਂ ਲਗਾਤਾਰ ਉਹ punjab ਸਰਕਾਰ ਜਾਂ ਆਮ ਆਦਮੀ ਪਾਰਟੀ ਦਾ ਨਾਂ ਲਏ ਬਿਨਾਂ ਜਾਂ ਜਿਹੜੇ ਲੋਕ ਮੁੱਖ ਮੰਤਰੀ ਦੇ ਸਮਰਥਨ ਦੇ ਵਿੱਚ ਕੋਈ ਗੱਲ ਕਰ ਰਿਹਾ ਉਹਨਾਂ ਨੂੰ ਧਮਕੀਆਂ ਦੇ ਰਿਹਾ। ਹੁਣ ਗੱਲ ਕਰਦੇ ਹਾਂ ਕਿ ਇਹ ਡੀਪ ਫੇਕ ਤਕਨੀਕ ਹੁੰਦੀ ਕੀ ਹੈ ਜਾਂ ਏ ਆਈ ਜਨਰੇਟਡ ਵੀਡੀਓ ਹੁੰਦਾ ਕੀ ਹੈ। ਅਸਲ ਦੇ ਵਿੱਚ ਏ ਆਈ ਇੱਕ ਤਕਨੀਕ ਆਈ ਹੈ ਜਿਸ ਦੇ ਵਿੱਚ ਕਿਸੇ ਵੀ ਵਿਅਕਤੀ ਦਾ ਚਿਹਰਾ, ਆਵਾਜ਼ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਉਸ ਨੂੰ ਡਿਜੀਟਲੀ ਤੋੜ ਮਰੋੜ ਕੇ ਇਸ ਤਰ੍ਹਾਂ ਦਿਖਾ ਦਿੱਤਾ ਜਾਂਦਾ ਹੈ ਕਿ ਜੇ ਕੋਈ ਵਿਅਕਤੀ ਉਹ ਕੰਮ ਨੇ ਨਹੀਂ ਕੀਤਾ ਤਾਂ ਉਹ ਵਿਅਕਤੀ ਉਸ ਤਰ੍ਹਾਂ ਦਾ ਕੰਮ ਕਰਦਾ ਦਿਖਾਈ ਦੇ ਰਿਹਾ ਹੁੰਦਾ। ਸੋ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਤਕਨੀਕਸ ਆ ਗਈਆਂ ਜਿਨ੍ਹਾਂ 'ਚ ਅਸਲੀ ਤੇ ਜਾਅਲੀ ਫੋਟੋਆਂ ਜਾਂ ਵੀਡੀਓਜ਼ ਦਾ ਫਰਕ ਦੱਸਣਾ ਬਹੁਤ ਔਖਾ ਹੋ ਗਿਆ। ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਅੱਜ ਕੱਲ੍ਹ ਫਿਲਮਾਂ ਦੇ ਵਿੱਚ, ਖਾਸ ਕਰਕੇ ਜਿਹੜੀਆਂ ਬਾਲੀਵੁੱਡ ਫਿਲਮਾਂ ਬਣਦੀਆਂ, ਫਿਊਚਰ ਬਾਰੇ ਗੱਲ ਕਰਦੀਆਂ, ਸਾਇੰਸ ਫਿਕਸ਼ਨ ਬਾਰੇ ਫਿਲਮਾਂ ਬਣ ਰਹੀਆਂ, ਜਾਂ ਬਹੁਤ ਸਾਰੀਆਂ ਫਿਲਮਾਂ ਇੰਡੀਆ ਹਿੰਦੁਸਤਾਨ ਦੇ ਵਿੱਚ ਹੁਣ ਇਸ ਤਰ੍ਹਾਂ ਦੀਆਂ ਬਣਦੀਆਂ ਜਿਹੜੀਆਂ ਕਿ ਇੱਕ ਗ੍ਰੀਨ ਪਰਦੇ ਦੇ ਉੱਤੇ ਬਣਾਈਆਂ ਜਾਂਦੀਆਂ, ਜਿਸ ਨੂੰ ਟੈਕਨੀਕਲ ਭਾਸ਼ਾ ਦੇ ਵਿੱਚ ਕਰੋਮਾ ਕਿਹਾ ਜਾਂਦਾ। ਸੋ ਉਸ ਦੇ ਪਿੱਛੇ ਬਹੁਤ ਸਾਰੀ ਜਿਹੜੀ ਹੈ ਏ ਆਈ ਤਕਨੀਕਸ ਦੇ ਨਾਲ ਵੀਡੀਓਜ਼ ਜਨਰੇਟ ਕੀਤੀਆਂ ਜਾਂਦੀਆਂ, ਉਸ ਦੇ ਨਾਲ ਪੂਰੀ ਤਰ੍ਹਾਂ ਇੱਕ ਮਾਹੌਲ ਸਿਰਜ ਦਿੱਤਾ ਜਾਂਦਾ ਹੈ। ਤੋ ਟੀਵੀ ਦੇ ਵਿੱਚ ਜਿਵੇਂ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ ਕਿ ਜਾਨਵਰ ਜਿਹੜੇ ਨੇ ਉਹ ਬਹੁਤ ਸਾਰੇ ਘੁੰਮਦੇ ਨੇ, ਜੰਗਲ ਦੇ ਵਿੱਚ ਫਿਲਮਾਂ ਬਣਾਉਂਦੇ ਨੇ, ਉਹ ਸਾਰਾ ਕੁਝ ਏ ਆਈ ਜਨਰੇਟਡ ਹੁੰਦਾ ਹੈ। ਸੋ ਇਸੇ ਤਰ੍ਹਾਂ ਕਿਸੇ ਦਾ ਚਿਹਰਾ ਕਿਸੇ ਵੀ ਕਿਸੇ ਹੋਰ ਦੀ ਦੇ ਸਰੀਰ ਦੇ ਉੱਤੇ ਫਿੱਟ ਕਰਕੇ ਉਸ ਦੀਆਂ ਪੋਰਨ ਵੀਡੀਓ, ਪੋਰਨ ਜਿਹੜੀਆਂ ਤਸਵੀਰਾਂ ਹੈ, ਉਹ ਇਸ ਤਕਨੀਕ ਦੇ ਨਾਲ ਬਣ ਜਾਂਦੀਆਂ। ਤੋ ਇਸੇ ਤਰ੍ਹਾਂ ਦੀ ਤਕਨੀਕ ਦੀ ਵਰਤੋਂ ਕਰਕੇ ਮੁੱਖ ਮੰਤਰੀ ਦੀ ਵੀਡੀਓ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਹੈ, ਜਿਹੜੀ ਕਿ ਸ਼ੇਅਰ ਹੋ ਰਹੀ ਆ। ਔਰ ਇਹ ਵੀਡੀਓਜ਼ ਨੇ punjab ਦੇ ਸਿਆ punjab ਦੇ ਵਿੱਚ ਸਿਆਸੀ ਭੁਚਾਲ ਜਿਹੜਾ ਹੈ ਇੱਕ ਤਰ੍ਹਾਂ ਦੇ ਨਾਲ ਖੜਾ ਕੀਤਾ ਹੈ। ਆਮ ਆਦਮੀ ਪਾਰਟੀ ਔਰ ਖਾਸ ਕਰ ਭਾਰਤੀ ਜਨਤਾ ਪਾਰਟੀ ਬਿਲਕੁਲ ਇੱਕ ਦੂਜੇ ਦੇ ਆਹਮੋ ਸਾਹਮਣੇ ਹੈ। ਸੋ ਇਹ ਦਾਅਵੇ ਕੀਤੇ ਜਾ ਰਹੇ ਨੇ ਤੇ ਹੋਣਾ ਇਹ ਚਾਹੀਦਾ ਕਿ ਫੋਰੈਂਸਿਕ ਟੈਕਨੀਕ ਦੇ ਨਾਲ ਇਸ ਵੀਡੀਓ ਦੇ ਅਸਲੀ ਜਾਂ ਨਕਲੀ ਹੋਣ ਦਾ ਪਤਾ ਲਗਾਇਆ ਜਾ ਸਕਦਾ ਹੈ ਕਿ ਕਿਹੜਾ ਵੀਡੀਓ ਅਸਲੀ ਹੈ ਜਾਂ ਕਿਹੜਾ ਨਕਲੀ ਹੈ। ਜਿਸ ਤਰ੍ਹਾਂ ਕਿ ਮੁੱਖ ਮੰਤਰੀ ਦਾ ਜਿਹੜਾ ਵੀਡੀਓ, ਕਥਿਤ ਵੀਡੀਓ ਜਿਹੜਾ ਜਿਸ ਦੇ ਵਿੱਚ ਮੁੱਖ ਮੰਤਰੀ ਵਰਗਾ ਵਿਅਕਤੀ ਸ਼ਖਸ ਦਿਖਾਈ ਦੇ ਰਿਹਾ ਹੈ, ਉਹ ਜਿਹੜਾ ਵੀਡੀਓ ਹੈ ਉਸ ਵੀਡੀਓ ਨੂੰ ਏ ਆਈ ਜਨਰੇਟਡ ਦੱਸਿਆ ਜਾ ਰਿਹਾ। ਸੋ ਦੂਜੇ ਪਾਸੇ ਜਿਹੜਾ ਜਗਮਨ Samra ਉਹ ਅਜੇ ਵੀ ਦਾਅਵਾ ਕਰ ਰਿਹਾ ਕਿ ਉਹ ਵੀਡੀਓ ਅਸਲੀ ਹੈ ਔਰ ਉਸ ਕੋਲ ਹੋਰ ਅੱਠ ਵੀਡੀਓ ਅਜਿਹੇ ਹੈ, ਔਰ ਜੇਕਰ ਉਸ ਦੇ ਕਬੀਲੇ ਨੂੰ punjab ਦੇ ਵਿੱਚ ਤੰਗ ਕੀਤਾ ਗਿਆ, ਉਸ ਦੇ ਰਿਸ਼ਤੇਦਾਰਾਂ ਨੂੰ ਤੰਗ ਕੀਤਾ ਗਿਆ, ਤਾਂ ਹੋਰ ਵੀਡੀਓ ਉਹ ਜਾਰੀ ਕਰੇਗਾ।